ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ। ਵੀਰੇ, ਜੋ ਆਪਾਂ ਸਕਰੀਨ ਤੇ ਮੱਝ ਤੁਹਾਨੂੰ ਵਿਖਾ ਰਹੇ ਹਾਂ, ਇਹ ਪਿੰਡ ਚੁਨਾਗਰਾ, ਜ਼ਿਲ੍ਹਾ ਪਟਿਆਲਾ ਤੇ ਪਾਤੜਾਂ ਤੋਂ ਸਿਰਫ 5-6 ਕਿਲੋਮੀਟਰ, 3-4 ਕਿਲੋਮੀਟਰ ਦੇ ਫਾਸਲੇ ਦੇ ਨਾਲ ਮੱਝ ਹੈ। ਬਾਈ ਮਾਹੀਆ ਸਿੰਘ ਜੀ ਦੇ ਘਰ, ਜੋ ਕਿ ਵੀਰਾਂ ਨੇ ਇਹ ਮੱਝ ਸੇਲ ਕਰਨੀ ਹੈ। 5 ਮਹੀਨਿਆਂ ਦੀ ਵੀਰੇ ਇਹ ਗੱਭਣ ਹੈ ਤੇ ਭਰਾਵਾਂ ਨੇ ਦੱਸਣ ਅਨੁਸਾਰ 3 ਲੀਟਰ ਦੁੱਧ ਹੈ, ਜਦ ਕਿ ਇਹ ਥਣ ਪਾਸ ਕਰਵਾਉਂਦੀ ਹੈ। ਜਿਸ ਵੀਰ ਨੇ ਲੈਣੀ ਹੋਈ ਤਾਂ ਵੀਰਾਂ ਦਾ ਕੰਟੈਕਟ ਨੰਬਰ ਹੈਗਾ 7814355450, 7814355450, ਤੇ ਭਰਾਵਾਂ ਨਾਲ ਕੰਟੈਕਟ ਕਰ ਲਿਓ ਤੇ ਬਾਕੀ ਪੂਰੀ ਮੱਝ ਦੀ ਡਿਟੇਲ ਤੁਸੀਂ ਲੈ ਲੈਣਾ। ਪਿੰਡ ਵੀਰਾਂ ਦਾ ਚਨਾਗਰਾ, ਜ਼ਿਲ੍ਹਾ ਪਟਿਆਲਾ ਤੇ ਪਾਤੜਾਂ ਤੋਂ ਸਿਰਫ 3-4 ਕਿਲੋਮੀਟਰ ਦਾ ਫਾਸਲਾ ਪਿੰਡ ਦਾ। ਤੇ ਬਾਕੀ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਸ ਭਰਾ ਨੂੰ ਲੋੜ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਧੰਨਵਾਦ ਵੀਰਾਂ ਦਾ।